ਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਕਵੀ ਜਨ ਸਾਥੀਓ, ਸਭ ਨੂੰ ਬਹੁਤ ਬਹੁਤ ਆਦਰ, ਬਹੁਤ ਬਹੁਤ ਸਤਿਕਾਰ, ਆਦਾਬ, ਸਤਿ ਸ੍ਰੀ ਅਕਾਲ। ਸੋ ਅੱਜ ਦਾ ਕਵੀ ਦਰਬਾਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਹੈ। ਸੋ ਮੈਂ ਆਪਣੀ ਇੱਕ ਰਚਨਾ ਉਹਨਾਂ ਦੇ ਚਰਨਾਂ 'ਚ ਪੇਸ਼ ਕਰਨਾ ਚਾਹੁੰਦਾ, ਉਮੀਦ ਹੈ ਕਿ ਤੁਸੀਂ ਸਾਥ ਦਿਓਗੇ।
ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਗਾਂ ਰੰਬੀਆਂ ਝੱਲੇ ਨੇ ਲੱਖ ਆਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਦਿਨ ਕਦੇ ਨਾ ਵਿਸਾਖੀ ਦਾ ਓ ਭੁੱਲਦਾ, ਝੰਡਾ ਕੇਸਰੀ ਅਨੰਦਪੁਰ ਝੁੱਲਦਾ। ਦਿਨ ਕਦੇ ਨਾ ਵਿਸਾਖੀ ਦਾ ਓ ਭੁੱਲਦਾ, ਝੰਡਾ ਕੇਸਰੀ ਅਨੰਦਪੁਰ ਝੁੱਲਦਾ। ਮਾਰੇ ਹੱਥੀ ਸ਼ਮਸ਼ੀਰ ਚਮਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਰੇ ਸ਼ਹਿਨਸ਼ਾਹ ਚੋਜ ਨੇ ਨਿਆਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਬਾਣਾ ਸ਼ੇਰਾਂ ਵਾਲਾ ਕੌਮ ਨੂੰ ਸਜਾ ਗਿਆ, ਜਾਨ ਮੁਰਦੇ ਸਰੀਰਾਂ ਵਿੱਚ ਪਾ ਗਿਆ। ਬਾਣਾ ਸ਼ੇਰਾਂ ਵਾਲਾ ਕੌਮ ਨੂੰ ਸਜਾ ਗਿਆ, ਜਾਨ ਮੁਰਦੇ ਸਰੀਰਾਂ ਵਿੱਚ ਪਾ ਗਿਆ। ਕੌਮ ਥੱਕੇ ਤੇ ਕਦੇ ਨਾ ਹੁਣ ਹਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਰੇ ਖਾਲਸੇ ਦੇ, ਓਏ ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਵਾਰੇ ਪੰਥ ਤੋਂ ਬਣਾ ਕੇ ਪੁੱਤ ਜੋੜੀਆਂ, ਤਾਈਓ ਗਾਉਂਦਾ ਏ ਜਮਾਨਾ ਪਿਆ ਘੋੜੀਆਂ। ਵਾਰੇ ਪੰਥ ਤੋਂ ਬਣਾ ਕੇ ਪੁੱਤ ਜੋੜੀਆਂ, ਤਾਈਓ ਗਾਉਂਦਾ ਏ ਜਮਾਨਾ ਪਿਆ ਘੋੜੀਆਂ। ਤੇਰੇ ਸ਼ਹਿਨਸ਼ਾਹ ਚੋਜ ਸੀ ਨਿਆਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ।
ਝੰਡੇ ਬੁੰਗੇ ਖੰਡੇ ਕੌਮ ਲਈ ਮਹਾਨ ਨੇ, ਤੇਰਾ ਖਾਲਸਾ ਸਿੱਖੀ ਦੀ ਆਨ ਸ਼ਾਨ ਨੇ। ਝੰਡੇ ਬੁੰਗੇ ਖੰਡੇ ਕੌਮ ਲਈ ਮਹਾਨ ਹੈ, ਤੇਰਾ ਖਾਲਸਾ ਸਿੱਖੀ ਦੀ ਅੱਜ ਸ਼ਾਨ ਹੈ। ਸਿੱਖ ਪਾਰਸਾ ਗਰੀਬਾਂ ਦੇ ਸਹਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ, ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ, ਤੇਗਾਂ ਰੰਬੀਆਂ ਝੱਲੇ ਨੇ ਲੱਖ ਯਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ, ਤੇਰੇ ਚੋਜੀਆ ਓਏ ਚੋਜ ਨੇ ਨਿਆਰੇ, ਸ਼ਹਿਨਸ਼ਾਹ ਬਾਜਾਂ ਵਾਲਿਆ।
ਵਾਹਿਗੁਰੂ।
Thank you sir.
ਬਹੁਤ ਹੀ ਖੂਬਸੂਰਤ ਰਚਨਾ ਤੇ ਬਹੁਤ ਹੀ ਬੁਲੰਦ ਖੂਬਸੂਰਤ ਆਵਾਜ਼ ਦੇ ਵਿੱਚ ਪ੍ਰਤਾਪ ਪਾਰਸ ਜੀ ਨੇ ਪੇਸ਼ ਕੀਤੀ। ਸੋ ਹੁਣ ਮੈਂ ਬੇਨਤੀ ਕਰਾਂ ਤਰਸੇਮ ਸਿੰਘ ਕਾਲੇ ਇਹਨਾਂ ਨੇ ਸ਼ਬਦ ਤਿਆਰ ਕੀਤਾ ਸੀ ਮਿਊਜ਼ਿਕ ਦੇ ਨਾਲ। ਪਹਿਲਾਂ ਮੈਂ ਤਾਂ ਉਹੀ ਅਨਾਉਂਸ ਕੀਤਾ, ਇਹ ਕਹਿੰਦੇ ਉਹ ਸ਼ੁਰੂ ਕਰਨਾ, ਬਾਅਦ 'ਚ ਇਹਨਾਂ ਨੇ ਆਪਣੇ ਕੋਈ ਰਚਨਾ ਸ਼ੁਰੂ ਕਰ ਲਈ। ਚਲੋ, ਤੇ ਹੁਣ ਉਹ ਆਪਣਾ ਇੱਕ ਉਹ ਪੇਸ਼ ਕਰਨਗੇ। ਉਸ ਤੋਂ ਬਾਅਦ ਅਮਨਦੀਪ ਕੌਰ ਭੱਟੀ ਆਪਣੀ ਰਚਨਾ ਤਿਆਰ ਸੀ।
ਇੱਥੇ, ਹਾਂ ਇੱਥੇ ਬਸ ਠੀਕ ਹੈ। ਇੱਕ ਮਿੰਟ ਚੈੱਕ ਕਰ ਚੈੱਕ ਕਰੀ। ਥੋੜਾ ਜਿਹਾ ਲੱਗ ਗਿਆ ਬਸ ਠੀਕ ਹੋ ਗਿਆ, ਠੀਕ ਠੀਕ।
ਨਹੀਂ, ਬਸ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਸੂਲ ਸਰਾਹੀ ਖੰਜਰ ਪਿਆਲਾ, ਸੂਲ ਸਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆਂ ਦੇ ਰਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਵਨੀਤ ਕੁਮਾਰ ਜੋ ਸਟੂਡੈਂਟ ਵੀ ਹੈ ਤੇ ਮਿਊਜ਼ਿਕ ਦੇ ਵਿੱਚ ਅੱਜ ਕੱਲ੍ਹ ਆਪਣੀ ਪ੍ਰਤਿਭਾ ਦਿਖਾ ਰਹੇ ਆ, ਅਹ ਸਾਡੇ ਸਾਥ ਦੇ ਨਾਲ ਜੁੜਦੇ ਜੁੜੇ। ਮੈਂ ਤਾਂ ਇਹਨਾਂ ਨੂੰ ਹਮੇਸ਼ਾ, ਇੱਕ ਇਹਨਾਂ ਦਾ ਸਾਥੀ ਆ, ਉਹ ਸਿੰਗਿੰਗ ਕਰ ਰਿਹਾ ਵਾ। ਸੋ ਇਹ ਆਪਣੀ ਕੋਈ ਨਾ ਕੋਈ ਆਈਟਮ ਹੈ, ਹਮੇਸ਼ਾ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਕਿ ਤੁਸੀਂ ਜ਼ਰੂਰ ਆਪਣੀ ਤਿਆਰ ਕਰਕੇ ਆਇਆ ਕਰੋ ਤੇ ਵਿੱਚ ਆਪਣੀ ਪੇਸ਼ ਕਰਿਆ ਕਰੋ, ਇਸ ਤਰ੍ਹਾਂ ਹੀ ਤੁਹਾਡਾ ਜਿਹੜਾ ਹੋਰ ਹੌਸਲਾ ਵਧੇ। ਤੇ ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਸਾਡੇ ਬੱਚੇ ਭਵਿੱਖ ਦੇ ਵਿੱਚ ਵਧੀਆ ਮਿਊਜ਼ਿਕ ਦੇ ਵਿੱਚ ਆਪਣਾ ਨਾਮ ਪੈਦਾ ਕਰਨ, ਗਾਇਕੀ 'ਚ ਨਾਮ ਪੈਦਾ ਕਰਨ, ਚੰਗੇ ਗਾਇਕ ਬਣਨ, ਚੰਗੇ ਮਿਊਜ਼ਿਕ ਡਾਇਰੈਕਟਰ ਬਣਨ। ਤੋ ਇਹਨਾਂ ਦੇ ਲਈ ਸਾਡੀਆਂ ਸ਼ੁਭ ਇੱਛਾਵਾਂ ਦੇ ਨਾਲ ਤੇ ਹਮੇਸ਼ਾ ਹੀ ਅਸੀਂ ਇਹਨਾਂ ਨੂੰ ਇਹੀ ਉਤਸ਼ਾਹ ਕਰਦੇ ਹਾਂ ਕਿ ਜ਼ਰੂਰ ਆਪਣੀ ਕੋਈ ਨਾ ਕੋਈ ਆਪਣੀ ਜ਼ਰੂਰ ਤਿਆਰ ਕਰਿਆ ਕਰੋ ਆਈਟਮ। ਸੋ ਇਹ ਬਹੁਤ ਮਿਹਨਤ ਵੀ ਕਰਦੇ ਆ, ਤੋ ਪਰਮਾਤਮਾ ਦੀ ਮਿਹਨਤ ਨੂੰ ਰੰਗ ਲਾਵੇ, ਭਾਗ ਲਾਵੇ ਛੇਤੀ। ਸੋ ਉਹਨਾਂ ਦੀ ਹੁਣ ਅਮਨਦੀਪ ਕੌਰ ਭੱਟੀ ਆਪਣੀ ਰਚਨਾ ਲੈ ਕੇ ਆਉਣਗੇ। ਉਸ ਤੋਂ ਬਾਅਦ ਮੈਂ ਵੀ ਉਸ ਵਿੱਚ ਸ਼ਾਮਲ ਹੋਇਆ ਸੀ, ਚਲੋ। ਤੇ ਉੱਥੇ ਜੋ ਪ੍ਰੋਗਰਾਮ ਖਤਮ ਹੋ ਗਿਆ, ਬਾਅਦ ਚ ਉੱਥੋਂ ਆਸਟ੍ਰੇਲੀਆ ਤੋਂ ਮੇਰੇ ਦੋਸਤ ਜਿਹੜੇ ਆਏ ਸੀਗੇ ਪ੍ਰਗਟ ਸਿੰਘ ਜੀ, ਇਹ ਉਹਨਾਂ ਨੂੰ ਕਿਤੇ ਮਿਲੇ ਬਾਹਰ, ਕਹਿੰਦੇ ਵੀ ਮੈਂ ਵੀ ਕਵਿਤਾ ਲਿਖਦੀ ਹਾਂ, ਮੈਂ ਬੋਲਣਾ ਸੀਗਾ। ਉਹ ਕਹਿੰਦੇ ਹੁਣ ਤਾਂ ਕੋਈ ਦਰਬਾਰ ਖਤਮ ਹੋ ਗਿਆ। ਤੋ ਇਹ ਕਹਿੰਦੇ ਉਹ ਕਿ ਸਵੇਰੇ ਲੁਧਿਆਣੇ ਸੀ, ਉੱਥੇ ਪ੍ਰੋਗਰਾਮ ਰੱਖਿਆ ਹੈ ਉਹਨਾਂ ਦਾ, ਉਹ ਦੋ ਕਿਤਾਬਾਂ ਰਿਲੀਜ਼ ਹੋਣੀਆਂ, ਤਿੰਨ ਕਿਤਾਬਾਂ, ਅਹ ਆਪਣੇ ਸਾਥ ਦੇ ਮੈਂਬਰ ਮੈਡਮ ਜਿਹੜੇ ਅਹ ਵ- ਵਡਾਲਾ ਜੀ, ਉਹਨਾਂ ਦੀ ਕਿਤਾਬ ਵੀ ਸੀਗੀ ਤੇ ਇਹਨਾਂ ਦੀ ਉਹ ਦਿੱਤੇ, ਤੇ ਉਹ ਮੈਂ ਵੀ ਉੱਥੇ ਜਾਣਾ ਸੀ। ਇਹ ਵੀ ਫਿਰ ਇਹਨਾਂ ਨੂੰ ਉਹਨਾਂ ਨੇ ਕਹਿ ਦਿੱਤਾ ਸੀ ਉੱਥੇ ਸਵੇਰੇ ਲੁਧਿਆਣੇ ਆਏ ਤੁਹਾਨੂੰ ਉੱਥੇ ਅਸੀਂ ਮੌਕਾ ਦੇਵਾਂਗੇ। ਇਹ ਵਿਚਾਰੀ ਉਸ ਦਿਨ ਬੱਸਾਂ ਦੀ ਹੜਤਾਲ ਸੀਗੀ, ਕੁਦਰਤੀ ਹੋ ਗਈ। ਇਹ ਸਵੇਰੇ ਤੜਕੇ ਚਲੇ ਤਾਂ ਗਏ, ਉੱਥੇ ਜਦੋਂ ਗਏ ਤੇ ਉਹ ਬਾਅਦ ਚ ਇੱਕ ਦੋ ਸਾਥੀ ਉਹਨਾਂ ਸਟੇਜ ਤੇ ਗਏ, ਕਹਿੰਦੇ ਵੀ ਹੜਤਾਲ ਹੋ ਗਈ ਬੱਸਾਂ ਦੀ, ਅਸੀਂ ਬੜੀ ਮੁਸ਼ਕਲ ਆਏ। ਤੇ ਜਦੋਂ ਮੈਂ ਇਹਦਾ ਸੁਣਿਆ ਤੇ
ਪੁਰਖ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਜਿਸ ਮੌਕੇ ਤੇ ਇਕੱਠੇ ਹੋਏ ਹਾਂ ਜੀ ਸ਼ਹੀਦੀ ਦਿਹਾੜਿਆਂ ਦੇ, ਤੇ ਉਹਨਾਂ ਮਹਾਨ ਸ਼ਖਸੀਅਤਾਂ, ਮਹਾਨ ਰੂਹਾਂ ਨੂੰ ਆਪਾਂ ਸਜਦੇ ਕਰਦੇ ਹਾਂ ਜੀ। ਪ੍ਰਣਾਮ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਮੁੱਚੀ ਮਨੁੱਖਤਾ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਤੋਂ ਪਹਿਲਾਂ ਉਸ ਅਕਾਲ ਪੁਰਖ ਮਹਾਰਾਜ ਨੂੰ ਸਜਦੇ ਕਰਦੇ ਹਾਂ ਜੀ ਕਿ ਸ਼ੁਰੂ ਸ਼ੁਰੂਆਤ ਤੂੰ ਹੋਵੇ, ਆਖਰਾਂ ਨੂੰ ਤੂੰ ਹੋਵੇ, ਬਸ ਤੂੰ ਹੀ ਤੂੰ ਹੋਵੇ, ਹੋਰ ਨਾ ਵਜੂਦ ਕੋਈ।
ਬਹੁਤ ਅੱਛੇ।
ਮੈਂ ਮੇਰੀ ਮੁੱਕ ਜਾਵੇ, ਦੁੱਖ ਸਭ ਭੁੱਲ ਜਾਵੇ,
ਹਾਂ,
ਵਾਹ
ਹੋਵੇ ਜਦ ਜ਼ਿਕਰ ਤੇਰਾ, ਹੋਵੇ ਜਦ ਜ਼ਿਕਰ ਤੇਰਾ।
ਵਾਹ ਵਾਹ,
ਕਿਆ ਬਾਤ ਹੈ, ਕਿਆ ਬਾਤ ਹੈ,
ਇਹ ਸਭ ਕੁਛ ਜਦੋਂ ਜੀ ਮੈਂ ਉੱਨੀ ਵੀਹ ਸਾਲਾਂ ਦੀ ਸੀਗੀ ਉਦੋਂ ਦਾ ਲਿਖਿਆ ਹੋਇਆ ਏ। ਅੱਜ ਮੇਰੀ ਉਮਰ ਅੱਜ ਮੇਰੀ ਉਮਰ ਚੌਵੀ ਸਾਲਾਂ ਦੀ ਹੈ ਜੀ।
ਅੱਛਾ।
ਕਿਆ ਬਾਤ।
ਤੋ ਮੈਨੂੰ ਕਦੇ ਪਹਿਲੇ ਮੋਲ ਬੋਲਣ ਦਾ ਮੌਕਾ ਨਹੀਂ ਸੀ ਮਿਲਿਆ। ਸ਼ਾਇਦ ਮੈਂ ਟੁੱਟੀ ਹੋਈ ਸੀ, ਆਪ ਜਿਹੀਆਂ ਰੂਹਾਂ ਤੋਂ ਦੂਰ ਬੈਠੀ ਸਾਂ।
ਬਹੁਤ ਅੱਛੇ,
ਅੱਗੇ
ਅਸੀਂ ਜੋੜ ਕੇ ਰੱਖਾਂਗੇ ਪੁੱਤਰਾ।
ਸ਼ਾਬਾਸ਼।
ਠੀਕ। ਰੱਬ ਦੀ ਕਚਹਿਰੀ ਜੇ ਫਰਿਆਦ ਲਗਾਣੀ ਹੋਵੇ, ਰੱਬ ਸੱਚੇ ਦੀ ਕਚਹਿਰੀ ਜੇ ਫਰਿਆਦ ਲਗਾਣੀ ਹੋਵੇ, ਸੱਚੇ ਦਿਲੋਂ ਕੀਤੀ ਅਰਦਾਸ ਹੁੰਦੀ ਜ਼ਰੂਰ ਪ੍ਰਵਾਨ ਜੀ।
ਹੂੰ।
ਪਰ ਲਾਜ਼ਮੀ ਹੈ ਹੁੰਦਾ ਮੰਗਤੇ ਦਾ ਸੱਚਾ ਹੋਣਾ, ਬਾਕੀ ਸਭੇ ਕੰਮ ਕਰ ਦਵੇ ਆਪ ਕਰਤਾਰ ਜੀ।
ਵਾਹ।
ਲਾਜ਼ਮੀ ਹੈ ਹੁੰਦਾ ਮੰਗਤੇ ਦਾ ਸੱਚਾ ਹੋਣਾ, ਬਾਕੀ ਸਭੇ ਕੰਮ ਕਰ ਦਵੇ ਆਪ ਕਰਤਾਰ ਜੀ। ਸੋ ਜੀ ਇਹ ਸ਼ਹੀਦੀ ਦਿਹਾੜੇ ਅੱਜ ਸੱਤ ਪੋਹ, ਅੱਜ ਦੇ ਦਿਨ ਪਰਿਵਾਰ ਵਿਛੋੜਾ ਹੋਇਆ ਸੀ। ਕੱਲ੍ਹ ਛੇ ਪੋਹ ਅਨੰਦਪੁਰ ਦਾ ਕਿਲ੍ਹਾ ਮਹਾਰਾਜ ਜੀ ਨੇ ਛੱਡਿਆ ਸੀ। ਸੋ ਉਹਨਾਂ ਦੇ ਵਿਛੋੜਿਆਂ ਨੂੰ ਸਮਰਪਿਤ ਇਹ ਕਵਿਤਾ ਮੈਂ ਲਿਖੀ ਸੀ ਜੀ ਦੋ ਹਜ਼ਾਰ ਇੱਕੀ 'ਚ।
ਇਰਸ਼ਾਦ ਬੇਟਾ,
ਕਵਿਤਾ ਦਾ ਨਾਮ ਹੈ ਜੀ ਵਿਛੋੜਾ। ਬਾਜਾਂ ਵਾਲਿਆਂ ਦੇ ਲਾਲ ਸੀ ਪਿਆਰੇ, ਮਾਤਾ ਗੁਜਰੀ ਦੇ ਪੋਤਰੇ ਦੁਲਾਰੇ, ਬੜੇ ਚਾਵਾਂ ਨਾਲ ਚਾਰੋਂ ਸੀ ਪਾਲੇ। ਸੁਰਗਾਂਪੁਰੀ ਜਿਹਾ ਅਨੰਦਪੁਰ ਚ ਵਾਸ ਸੀ, ਜ਼ਾਲਮ ਹਾਕਮਾਂ ਦੇ ਆਇਆ ਨਾ ਉਹ ਰਾਸ ਸੀ।
ਹੂੰ।
ਝੱਲ ਹੋਈ ਨਾ ਖੁਸ਼ੀ ਸਿੱਖ ਪਰਿਵਾਰ ਜੀ ਪਰਿਵਾਰ ਦੀ, ਉਹਨਾਂ ਜ਼ੁਲਮਾਂ ਦੀ ਕੀਤੀ ਬਰਸਾਤ ਜੀ। ਕੁਦਰਤ ਨੇ ਵੀ ਕਹਿਰ ਮਚਾਇਆ ਸੀ, ਕੁਦਰਤ ਨੇ ਵੀ ਕਹਿਰ ਕਮਾਇਆ ਸੀ, ਸਰਸਾ ਨਦੀ ਨੇ ਵੀ ਵੈਰ ਕਮਾਇਆ ਸੀ। ਕੈਸੀ ਹੋਣੀ ਬਣ ਹੜ੍ਹ ਇਹ ਆਇਆ ਸੀ, ਨਹੀਂਓ ਪਤਾ ਸੀ ਉਸ ਚੰਦਰੇ ਦਿਹਾੜੇ ਦਾ, ਕਿ ਅੱਜ ਪੈ ਜਾਣਾ ਵਿਛੋੜਾ ਪਰਿਵਾਰ ਸਾਰੇ ਦਾ, ਕਿ ਅੱਜ ਪੈ ਜਾਣਾ ਵਿਛੋੜਾ ਪਰਿਵਾਰ ਸਾਰੇ ਦਾ।
ਓਏ ਹੋਏ,
ਧੰਨਵਾਦ ਜੀ। ਤੇ ਆਪ ਜੀ ਦੀ ਜੇ ਇਜਾਜ਼ਤ ਹੋਵੇ, ਮੇਰਾ ਇੱਕ ਛੋਟਾ ਜਿਹਾ ਸੁਨੇਹਾ ਜੋ ਮੈਂ ਕਵਿਤਾ ਦੇ ਰੂਪ 'ਚ ਜੀ ਆਪ ਸਭ ਨੂੰ ਸੁਣਾਉਣਾ ਚਾਹੁੰਦੀ ਮੈਂ ਆਪ ਜੀ ਦਾ ਸਮਾਂ ਨਾ ਖਰਾਬ ਕਰਾਂ।
ਇਰਸ਼ਾਦ ਬੇਟਾ, ਇਰਸ਼ਾਦ। ਨਹੀਂ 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 ਨਹੀਂ, ਕਰੋ।
ਤੇ ਦੋ ਕੁ ਸਤਰਾਂ ਉਸ ਅਕਾਲ ਪੁਰਖ ਮਹਾਰਾਜ ਸਰਬੰਸਦਾਨੀ ਜੀ ਲਈ ਕਿ ਅੱਜ ਦੇ ਮਹਿਲਾਂ ਵਾਲੇ, ਅੱਜ ਦੇ ਮਹਿਲਾਂ ਵਾਲੇ ਪੁੱਤਰਾਂ ਨੂੰ ਲੈਣ ਬਹਾਰਾਂ ਵਿੱਚ ਲਗਜ਼ਰੀ ਕਾਰਾਂ ਦੇ ਛੱਡਦੇ।
ਹੂੰ।
ਅੱਜ ਦੇ ਮਹਿਲਾਂ ਵਾਲੇ ਪੁੱਤਾਂ ਨੂੰ ਲੈਣ ਬਹਾਰਾਂ ਵਿੱਚ ਲਗਜ਼ਰੀ ਕਾਰਾਂ ਦੇ ਛੱਡਦੇ। ਇੱਕ ਮਹਿਲਾਂ ਵਾਲਾ ਉਹ ਸੀ ਜਿਹਨੇ ਦੀਨ ਈਮਾਨ ਦੇ ਖਾਤਰ ਪੁੱਤ ਜੰਗ ਦੇ ਮੈਦਾਨ ਲਈ ਸੱਦ ਲਏ। ਇੱਕ ਮਹਿਲਾਂ ਵਾਲਾ ਉਹ ਸੀ ਜਿਹਨੇ ਦੀਨ ਈਮਾਨ ਦੇ ਖਾਤਰ ਪੁੱਤ ਜੰਗ ਦੇ ਮੈਦਾਨ ਲਈ ਸੱਦ ਲਏ। ਤੋ ਮੇਰਾ ਮੇਰੇ ਆਪਣਿਆਂ ਨੂੰ ਸੁਨੇਹਾ ਕਵਿਤਾ ਹੈ ਜੀ। ਕੰਧ ਬੋਲਦੀ ਏ ਸਰਹੰਦ ਵਾਲੀ, ਕੰਧ ਬੋਲਦੀ ਏ ਸਰਹੰਦ ਵਾਲੀ, ਮੇਰੀ ਕੌਮ ਦੇ ਜਾਇਓ, ਸਜਾ ਦਸਤਾਰਾਂ ਫਤਿਹਗੜ੍ਹ ਆਇਓ। ਮੇਲਾ ਜਾਣ ਵੇਖਣ ਨਾ ਆਇਓ, ਹੁੱਲੜਬਾਜੀ ਨਾ ਮਚਾਇਓ, ਸੁੱਤੀ ਪਈ ਕੌਮ ਨੂੰ ਜਗਾਉਣ ਲਈ ਤੁਸਾਂ ਗਿਆਨ ਦਾ ਲੰਗਰ ਲਾਇਓ। ਜਬਰ ਵਿਰੁੱਧ ਆਵਾਜ਼ ਉਠਾਇਓ, ਜਜ਼ਬਾ ਹਿੰਮਤ ਖੁੱਲ੍ਹੇ ਦਿਲ ਰੱਖ ਕੇ ਵਰਤਾਇਓ, ਇਤਿਹਾਸ ਨੂੰ ਮੁੜ ਦੁਹਰਾਇਓ, ਕਾਇਰਤਾ ਨੂੰ ਮਾਰ ਮੁਕਾਇਓ। ਟਰੈਕਟਰਾਂ ਗੱਡੀਆਂ ਦੇ ਸਪੀਕਰਾਂ ਤੇ ਉੱਚੀ ਉੱਚੀ ਗੀਤ ਲਾਉਣ ਦੀ ਥਾਂ ਤੁਸਾਂ ਨਾਮ ਬਾਣੀ ਦਾ ਸਿਮਰਨ ਕਰਦੇ ਆਇਓ। ਮੇਰੀ ਕੌਮ ਦੇ ਜਾਇਓ, ਕੁਰਬਾਨੀ ਸਾਡੀ ਦਾ ਮੁੱਲ ਜਰਾ ਪਾਇਓ। ਮੇਰੀ ਕੌਮ ਦੇ ਜਾਇਓ, ਆਪਣੇ ਧੀਆਂ ਪੁੱਤਾਂ ਨੂੰ ਸਿੰਘ ਸਜਾਇਓ, ਆਪਣੇ ਧੀਆਂ ਪੁੱਤਾਂ ਨੂੰ ਸਿੰਘ ਸਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਤਰ੍ਹਾਂ ਹੀ ਅਸੀਂ ਤਾਂ ਇਹੀ ਸਾਡੀ ਕੋਸ਼ਿਸ਼ ਹੈ ਕਿ ਨਵੇਂ ਬੱਚੇ ਵੀ ਨਾਲ ਜੁੜਦੇ ਰਹਿਣ, ਜਿਨ੍ਹਾਂ ਨੂੰ ਆਪਣੇ ਇਤਿਹਾਸ ਦੇ ਨਾਲ ਇਸ ਤਰ੍ਹਾਂ ਜੋੜਨ, ਆਪਣੇ ਸਾਹਿਤ ਦੇ ਨਾਲ ਜੋੜਨ। ਸੋ ਜੀ ਆਇਆਂ ਨੂੰ, ਤੁਹਾਨੂੰ ਆਇਆ ਕਰੋ ਤੇ ਹੋਰ ਹੌਲੀ ਹੌਲੀ ਸਾਹਿਤ ਦੇ ਲਿਖਣ ਦੇ ਵਿੱਚ ਤੁਹਾਡੇ ਇਸ ਤਰ੍ਹਾਂ ਹੀ ਆਪੇ ਹੌਲੀ ਹੌਲੀ ਸੁਧਾਰ ਵੀ ਆਊਗਾ, ਬਹੁਤ ਕੁਝ ਸਿੱਖਣ ਨੂੰ ਮਿਲੂਗਾ ਇੱਥੇ ਇਹਨਾਂ ਰੂਹਾਂ ਨਾਲ ਮਿਲ ਕੇ। ਇੱਥੇ ਸਾਰੇ ਇੱਥੇ ਇੱਥੇ ਹੀ ਚੱਲੇ ਆ ਸਾਰੇ, ਇੱਥੇ ਸਭ ਸਾਰਿਆਂ ਦਾ। ਸੋ ਤੁਹਾਡਾ ਬਹੁਤ ਬਹੁਤ ਸਵਾਗਤ ਇੱਕ ਵਾਰ ਫਿਰ। ਸੋ ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਆਪਣੇ ਸਤਿਕਾਰਯੋਗ ਨਾਨਾ ਜੀ ਸਰਦਾਰ ਹਰਚੰਦ ਸਿੰਘ ਆਜ਼ਾਦ ਵੱਲੋਂ ਸਾਕਾ ਸਰਹੰਦ ਵਿੱਚ ਲਿਖੀ ਹੋਈ ਕਵਿਤਾ ਦਾ ਜ਼ਿਕਰ ਕਰਾਂਗੀ। ਦਸ ਪੋਹ ਨੂੰ ਜਦੋਂ ਵਜ਼ੀ ਵਜੀਦ ਖਾਂ ਦੀ ਕਚਹਿਰੀ ਲੱਗੀ ਹੋਈ ਹੈ, ਅੱਜ ਜ਼ੋਰਾਵਰ ਫਤਿਹ ਸਿੰਘ ਦਾਦੀ ਮਾਂ ਕੋਲੋਂ ਠੰਡੇ ਬੁਰਜ ਵਿੱਚ ਸੂਬੇ ਦੀ ਕਚਹਿਰੀ ਵਿੱਚ ਆ ਰਹੇ ਹਨ। ਕਾਜ਼ੀ ਮਜ਼ਹਬੀ ਕਾਨੂੰਨ ਵਿੱਚ ਰੰਗੇ ਹੋਏ ਬੱਚੇ ਹਨ। ਸੁੱਚਾ ਨੰਦ ਦੀਵਾਨ ਵੀ ਬੈਠਾ ਹੈ। ਆਓ ਬਾਜੀਦ ਖਾਂ ਦੀ ਕਚਹਿਰੀ ਦੇਖੋ। ਦਸ ਪੋਹ ਸਵੇਰੇ ਸਰਹੰਦ ਅੰਦਰ, ਦਸ ਪੋਹ ਸਵੇਰੇ ਸਰਹੰਦ ਅੰਦਰ ਲੱਗੀ ਹੋਈ ਕਚਹਿਰੀ ਬਾਜ਼ੀਦ ਖਾਂ ਦੀ। ਮਜ਼੍ਹਬੀ ਹਸਦ ਤਸੱਬ ਦੇ ਵਿੱਚ ਰੰਗੇ ਕਾਜ਼ੀ ਬੈਠੇ ਕਚਹਿਰੀ ਬਾਜ਼ੀਦ ਖਾਂ ਦੀ। ਸੁੱਚਾ ਨੰਦ ਖੜਪੇ ਦੀਵਾਨ ਵਰਗੇ ਬੈਠੇ ਜ਼ਹਿਰੀ ਕਚਹਿਰੀ ਬਾਜ਼ੀਦ ਖਾਂ ਦੀ। ਉਹ ਜ਼ੋਰਾਵਰ ਫਤਿਹ ਸਿੰਘ ਮਾਂ ਕੋਲੋਂ ਆ ਰਹੇ ਕਚਹਿਰੀ ਬਾਜ਼ੀਦ ਖਾਂ ਦੀ। ਇਸਲਾਮ ਵਿੱਚ ਆਉਣ ਵਾਸਤੇ ਸੂਬੇ ਬਾਜ਼ੀਦ ਖਾਂ ਨੇ ਬੱਚਿਆਂ ਨੂੰ ਲਾਲਚ ਦਿੱਤੇ। ਜਦੋਂ ਜ਼ੋਰਾਵਰ ਫਤਿਹ ਸਿੰਘ ਪੇਸ਼ ਹੋਏ, ਸੂਬਾ ਆਖਦਾ ਬੜੇ ਗੁਮਾਨ ਅੰਦਰ, ਗੋਬਿੰਦ ਸਿੰਘ ਚਮਕੌਰ ਵਿੱਚ ਮਾਰ ਦਿੱਤੇ, ਲਾਵੀ ਲਾਵਾਰਿਸ ਹੋ ਗਏ ਤੁਸੀਂ ਜਹਾਨ ਅੰਦਰ। ਤੁਸੀਂ ਖੂਬਸੂਰਤ ਮੈਨੂੰ ਲੱਗਦੇ ਹੋ, ਕਲਮਾ ਨਬੀ ਦਾ ਪੜ੍ਹੋ ਕੁਰਾਨ ਅੰਦਰ, ਦੋ ਦੇਵਾਂ ਰੁਤਬੇ ਬੇਗਮਾਂ ਖੂਬਸੂਰਤ, ਕਰੋ ਜ਼ਿੰਦਗੀ ਨੂੰ ਬਸ਼ਰ ਸ਼ਾਨ ਅੰਦਰ। ਕੀ ਹੋ ਗਿਆ ਸੂਬਿਆ ਉਮਰ ਛੋਟੀ, ਪਿਤਾ ਵਾਂਗ ਹੈ ਬਾਗੀ ਸੌਗੰਧ ਸਾਨੂੰ, ਉਸ ਸ਼ੇਰ ਦੇ ਸੂਬਿਆ ਅਸੀਂ ਪੁੱਤਰ, ਜਿੰਦਾ ਬੇਸ਼ੱਕ ਚਿਣਵਾ ਦੇ ਕੰਧ ਸਾਨੂੰ। ਤੇਰਾ ਦੀਨ ਕਬੂਲ ਨਹੀਂ ਅਸੀਂ ਕਰਨਾ, ਨਹੀਂ ਚਾਹੀਦੀ ਤੇਰੀ ਮਸੰਦ ਸਾਨੂੰ, ਸਾਨੂੰ ਲੋੜ ਨਹੀਂ ਤੇਰੀਆਂ ਦੌਲਤਾਂ ਦੀ, ਕਾਹਨੂੰ ਬੇਗਮਾਂ ਰਿਹਾ ਹੈ ਮੰਗ ਸਾਨੂੰ। ਤੁਸੀਂ ਨਹੀਂ ਇਸਲਾਮ ਕਬੂਲ ਕਰਦੇ, ਦਿੰਦੇ ਪਏ ਜਵਾਬ ਦਰੇਗ ਮੇਰੇ, ਹਸ਼ਰ ਤੀਕਰ ਸੰਸਾਰ ਨੂੰ ਭੁੱਲਣੀ ਨਹੀਂ, ਸਜ਼ਾ ਲਿਖੀ ਜੋ ਯਾਸਾ ਕਤੇਬ ਮੇਰੇ। ਅਜੇ ਸਮਾਂ ਹੈ ਤੁਸਾਂ ਨੇ ਸੋਚ ਲੈਣਾ, ਦੋ ਜਲਾਦ ਸੁਮਲ ਬਾਸਲ ਬੇਗ ਮੇਰੇ। ਗਿਆਰਾਂ ਪੋਹ ਨੂੰ ਕੱਲ ਦੀ ਪਾਈ ਪੇਸ਼ੀ, ਪਾਸ ਜਲਾਦਾਂ ਦੇ ਖੰਜਰ ਤੇਜ ਮੇਰੇ। ਗਿਆਰਾਂ ਪੋਹ ਨੂੰ ਬੱਚੇ ਜਦ ਪੇਸ਼ ਹੋਏ, ਸੂਬਾ ਆਖਦਾ ਬੱਚਿਓ ਸੋਚਿਆ ਈ, ਮੈਨੂੰ ਆਪਣਾ ਬੇਟਾ ਖਿਆਲ ਦੱਸੋ, ਜਿਉਣਾ ਸੋਚਿਆ ਈ ਮਰਨਾ ਸੋਚਿਆ ਈ। ਆ ਜਾਓ ਇਸਲਾਮ ਦੇ ਵਿੱਚ ਮੇਰੇ, ਐਸ਼ ਕਰੋਗੇ ਹੁਕਮ ਰੋਕਿਆ ਈ। ਜ਼ਰਾ ਆਪਣੀ ਸੋਚ ਕੇ ਰਾਏ ਦੱਸੋ, ਖੰਜਰ ਅਜੇ ਜਲਾਦਾਂ ਨੇ ਬੋਚਿਆ ਈ। ਜਵਾਬ ਬੱਚਿਆਂ ਵੱਲੋਂ ਸੂਬੇ ਨੂੰ ਇਸ ਤਰ੍ਹਾਂ ਹੈ। ਨਹੀਂ ਆਉਣਾ ਅਸੀਂ ਇਸਲਾਮ ਅੰਦਰ, ਨਹੀਂ ਜ਼ਿੰਦਗੀ ਦਾ ਸਾਨੂੰ ਚਾਅ ਕੋਈ, ਤੇਰੀ ਦੌਲਤ ਨੂੰ ਠੋਕਰਾਂ ਮਾਰਦੇ ਹਾਂ, ਤੇਰੇ ਹੁਕਮ ਦੀ ਨਹੀਂ ਪਰਵਾਹ ਕੋਈ। ਅਸੀਂ ਸੂਬਿਆ ਹਥੇਲੀ ਤੇ ਜਾਨ ਰੱਖੀ, ਸੁਮਲ ਬਸਲ ਜਲਾਦ ਬੁਲਾ ਕੋਈ, ਦੇ ਆਪਣੀ ਸ਼ਰ੍ਹਾ ਦੇ ਹੁਕਮ ਸਾਨੂੰ, ਸਾਡੇ ਉੱਤੇ ਨਾ ਤਰਸ ਖਾ ਕੋਈ।
ਬੱਚਿਆਂ ਨੂੰ ਸੂਬਾ ਫਿਰ ਸਮਝਾ ਰਿਹਾ ਹੈ। ਅੱਜ ਦੂਸਰੇ ਦਿਨ ਸਮਝਾ ਰਿਹਾ ਹਾਂ, ਛੱਡੋ ਹੱਠ ਨੂੰ, ਹੱਠ ਨਹੀਂ ਪੱਥ ਆਉਣਾ। ਤੁਸੀਂ ਹੁਕਮ ਨੂੰ ਮੇਰੇ ਇਨਕਾਰ ਦੇ ਹੋ, ਇਹ ਮੌਕਿਆ ਫੇਰ ਨਹੀਂ ਹੱਥ ਆਉਣਾ। ਅੱਜ ਵਕਤ ਹੈ ਆਓ ਇਸਲਾਮ ਅੰਦਰ, ਵਕਤ ਬੀਤਿਆ ਹੱਥ ਨਹੀਂ ਕੱਖ ਆਉਣਾ। ਤੁਸੀਂ ਮੌਤ ਨੂੰ ਕਿਉਂ ਕਬੂਲਦੇ ਹੋ, ਤੇਰਾਂ ਪੋਹ ਨੂੰ ਸੱਚ ਕੇ ਝੱਟ ਆਉਣਾ, ਸੋਚ ਕੇ ਝੱਟ ਆਉਣਾ। ਬਾਰਾਂ ਪੋਹ ਨੂੰ ਸੂਬਿਆ ਬਾਜੀਦ ਖਾਂ ਸੱਦ ਲਿੱਤੇ ਸਲਾਹਕਾਰ ਆਪਣੇ, ਕਿਹਾ ਜ਼ੋਰਾਵਰ ਫਤਿਹ ਸਿੰਘ ਮਾਂ ਗੁਜਰੀ, ਨੌ ਪੋਹ ਤੋਂ ਕੈਦ ਦਰਬਾਰ ਆਪਣੇ। ਇਹ ਸਾਰਾ ਪਰਿਵਾਰ ਗੋਬਿੰਦ ਸਿੰਘ ਦਾ, ਜਿਹੜਾ ਬਾਗੀ ਏ ਮੁਗਲ ਸਰਕਾਰ ਆਪਣੇ। ਮਿਸਲ ਦੇਖ ਲੋ ਆਪਣੀ ਰਾਏ ਦੇਣੀ, ਸਜ਼ਾ ਵਾਸਤੇ ਦੇਣੇ ਵਿਚਾਰ ਆਪਣੇ। ਸੁੱਚਾ ਨੰਦ ਦੀਵਾਨ ਨੇ ਰਾਏ ਦਿੱਤੀ, ਮੇਰੀ ਰਾਏ ਵਿੱਚ ਬੱਚੋ ਨਾ ਛੋੜ ਦਿਓ। ਥਾਂ ਸੂਲਾਂ ਦੇ ਸੂਲਾਂ ਇਹ ਜੰਮੀਆਂ ਏ, ਨਰਮ ਸੂਲਾਂ ਨੂੰ ਹੁਣੇ ਮਰੋੜ ਦਿਓ। ਸੂਲਾਂ ਹੁੰਦੀਆਂ ਆਖਰਕਾਰ ਸੂਲਾਂ, ਮੂੰਹ ਤਿੱਖੀਆਂ ਸੂਲਾਂ ਦੇ ਤੋੜ ਦਿਓ। ਇਹ ਪੁੱਤਰ ਉਸ ਬਾਗੀ ਗੋਬਿੰਦ ਸਿੰਘ ਦੇ, ਦੋਵੇਂ ਮੌਤ ਦੇ ਮੂੰਹ ਵਿੱਚ ਰੋੜ ਦਿਓ। ਨਵਾਬ ਸ਼ੇਰ ਖਾਂ ਮਲੇਰ ਕੋਟਲੇ ਦਾ ਰਾਏ ਦੇ ਰਿਹਾ ਆਪਣੀ ਹਰਚੰਦ ਉਸਦੇ। ਬਾਗੀ ਗੋ-, ਗੁਰੂ ਗੋਬਿੰਦ ਸਿੰਘ ਮੰਨਿਆ ਜੇ, ਲੜੋ ਕਰੋ ਮੈਦਾਨ ਵਿੱਚ ਜੰਗ ਉਸਦੇ। ਮਗਰ ਗੁਰੂ ਗੋਬਿੰਦ ਨੀ ਹੱਥ ਆਇਆ, ਪਕੜ ਲਿੱਤੇ ਮਾਸੂਮ ਫਰਜ਼ੰਦ ਉਸਦੇ। ਮੇਰੀ ਰਾਏ ਵਿੱਚ ਬੇਗੁਨਾਹ ਬੱਚੇ, ਬੱਚੇ ਛੋੜ ਦੋ ਕਰੋ ਨਾ ਤੰਗ ਉਸਦੇ। ਕਾਜ਼ੀ ਆਖਦਾ ਸੂਬਾ ਬਾਜ਼ੀਦ ਖਾਂ ਨੂੰ, ਠੀਕ ਜ਼ਾਮਨ ਹੈ ਅੱਲਾ ਪਾਕ ਮੇਰਾ। ਕਰ ਲੈਣ ਇਸਲਾਮ ਕਬੂਲ ਬੱਚੇ, ਬਰੀ ਕਰੋ ਇਹ ਫੈਸਲਾ ਸਾਫ਼ ਮੇਰਾ। ਅਗਰ ਬੱਚੇ ਇਸਲਾਮ ਕਬੂਲ ਦੇਣੀ, ਫਿਰ ਫੈਸਲਾ ਹੈ ਗਜ਼ਬ ਨਾਲ ਮੇਰਾ। ਇਹਨਾਂ ਬੱਚਿਆਂ ਨੂੰ ਸਜ਼ਾ ਮੌਤ ਦੇਣੀ, ਸੁੱਚਾ ਨੰਦ ਦੇ ਨਾਲ ਇਤਫਾਕ ਮੇਰਾ। ਤੇਰਾਂ ਪੋਹ ਨੂੰ ਬੱਚੇ ਬੁਰਜ਼ ਵਿੱਚੋਂ ਸਿਪਾਹੀ ਲੈ ਕੇ ਹਾਜ਼ਰ ਜਨਾਬ ਹੋਏ। ਕਚਹਿਰੀ ਜ਼ੋਰਾਵਰ ਫਤਿਹ ਸਿੰਘ ਫਤਿਹ ਬੋਲੀ, ਸੂਬਾ ਭੱਜ ਕੇ ਵਾਂਗ ਕਬਾਬ ਹੋਏ। ਨਜ਼ਰ ਕਹਿਰ ਦੀ ਸੂਬਾ ਸਵਾਲ ਕਰਦਾ, ਬੋਲ ਆਖਰੀ ਲੁਬੇ ਲੁਬਾਬ ਹੋਏ। ਸੂਬਾ ਆਖਦਾ ਦੀਨ ਕਬੂਲ ਕਰ ਲੋ, ਅੱਗੋਂ ਜ਼ੋਰਾਵਰ ਫਤਿਹ ਜਵਾਬ ਹੋਏ। ਧਰਮ ਵਾਸਤੇ ਅਸੀਂ ਸ਼ਹੀਦ ਹੋਣਾ, ਦਾਦੀ ਮਾਂ ਤੋਂ ਮਿਲੀ ਹਦਾਇਤ ਸਾਨੂੰ। ਸ਼ਹਾਦਤ ਦਾਦੇ ਦੀ ਸ਼ਹਾਦਤ ਦਾਦੇ ਦੇ ਦਾਦੇ ਤੋਂ ਚਲੀ ਆਉਂਦੀ, ਵਿਰਸੇ ਵਿੱਚ ਇਹ ਮਿਲੀ ਰਵਾਇਤ ਸਾਨੂੰ। ਇਹ ਫੈਸਲਾ ਸਾਡਾ ਅਟਲ ਸੂਬੇ, ਨਹੀਂ ਪੜ੍ਹਨੀ ਕੁਰਾਨ ਦੀ ਆਇਤ ਸਾਨੂੰ। ਤੇਰੇ ਦੀਨ ਇਸਲਾਮ ਨੀ ਅਸੀਂ ਆਉਣਾ, ਨਹੀਂ ਚਾਹੀਦੀ ਤੇਰੀ ਅਕਾਇਤ ਸਾਨੂੰ। ਸੂਬਾ ਸੋਚਦਾ ਬੁਲਾ ਤੇ ਰੱਖ ਉਂਗਲ, ਮੇਰਾ ਬੱਚਿਓ ਹੋਰ ਸਵਾਲ ਦੱਸੋ। ਅੱਗੋਂ ਬੱਚਿਓ ਤੁਸਾਂ ਨੂੰ ਛੱਡ ਦੇਵਾਂ, ਤੁਸੀਂ ਆਪਣਾ ਮੈਨੂੰ ਖਿਆਲ ਦੱਸੋ। ਬਾਹਰ ਜਾ ਕੇ ਕਰੋਗੇ ਕੰਮ ਕਿਹੜਾ, ਤੁਸੀਂ ਆਪਣਾ ਮੈਨੂੰ ਖਿਆਲ ਦੱਸੋ। ਕੰਮਕਾਰ ਦੀ ਮੈਨੂੰ ਤਫਸੀਲ ਦੱਸੋ, ਤੁਸੀਂ ਰਹੋਗੇ ਕਿਹੜੇ ਹਾਲ ਦੱਸੋ।
ਅੱਗੋਂ ਜ਼ੋਰਾਵਰ ਫਤਿਹ ਸਿੰਘ ਆਖਿਆ ਏ, ਤੂੰ ਛੱਡੇਗਾ ਨਹੀਂ ਯਕੀਨ ਸੂਬੇ, ਫਿਰ ਵੀ ਅਗਰ ਤੂੰ ਛੱਡ ਦੇਵੇਂ ਨਹੀਂ ਮੰਨਾਂਗੇ ਕਿਸੇ ਦੀ ਈਨ ਸੂਬੇ। ਜਿਸ ਕਰਨਾ ਦੱਸਿਆ ਮਰਨਾ ਦੱਸਿਆ ਏ, ਅਸੀਂ ਉਸ ਦੇ ਜਾਨਸ਼ੀਨ ਸੂਬੇ। ਲੜਨ ਵਾਸਤੇ ਫੌਜ ਨੂੰ ਕਰੂੰ ਇਕੱਠੀ, ਕਰੂੰ ਮੁਗਲਾਂ ਨੂੰ ਪਾਉਂਦ ਜ਼ਮੀਨ ਸੂਬੇ। ਸੂਬਾ ਬੱਚਿਆਂ ਦਾ ਇਹ ਜਵਾਬ ਸੁਣ ਕੇ ਕਰੇ ਗੁੱਸੇ ਵਿੱਚ ਬਾਜ਼ੂ ਬੁਲੰਦ ਦੋਵੇਂ। ਲਾਲ ਸੂਹਾ ਅੱਗ ਦੇ ਵਾਂਗ ਹੋਇਆ, ਕਿਹਾ ਜ਼ੋਰਾਵਰ ਫਤਿਹ ਫਰਜ਼ੰਦ ਦੋਵੇਂ। ਸਜ਼ਾ ਮੌਤ ਦੀ ਸਿਰ ਕਲਾਮ ਕਰਨੇ, ਜਿੰਦਾ ਹੁਣ ਚਿਣਵਾ ਦੇ ਕੰਧ ਦੋਵੇਂ। ਬਾਸਲ ਸੁਮਲ ਜਲਾਦ ਵੀ ਰਹਿਣ ਮੌਕੇ, ਸੀਸ ਕੱਟਣੇ ਲਈ ਪਾਬੰਦ ਦੋਵੇਂ। ਤੇਰਾਂ ਪੋਹ ਸਤਾਰਾਂ ਸੌ ਇਕਾਹਠ ਸੰਮਤ ਬਾਜੀਦ ਖਾਂ ਦੇ ਹੁਕਮ ਸਰਹੰਦ ਅੰਦਰ, ਹੁਕਮ ਮੌਤ ਹੈ ਜ਼ੋਰਾਵਰ ਫਤਿਹ ਸਿੰਘ ਨੂੰ ਗੋਬਿੰਦ ਸਿੰਘ ਦੇ ਕੈਦ ਫਰਜ਼ੰਦ ਅੰਦਰ। ਸਿਰ ਕਲਮ ਤਲਵਾਰ ਦੇ ਨਾਲ ਕੀਤੇ, ਜਿੰਦਾ ਪਹਿਲਾਂ ਚਿਣਵਾ ਕੇ ਕੰਧ ਅੰਦਰ। ਲਖਤੇ ਜਿਗਰ ਦਸ਼ਮੇਸ਼ ਦੇ ਕਤਲ ਕੀਤੇ, ਜ਼ਾਲਿਮ ਸੂਬੇ ਨੇ ਮਜ਼ਹਬੀ ਰੰਗ ਅੰਦਰ। ਕਲਗੀਧਰ ਦਸ਼ਮੇਸ਼ ਦੀ ਜਨਮਦਾਤਾ, ਇਹੋ ਜਿਹੀ ਸੀ ਬਹੁਤ ਅਜ਼ੀਮ ਮਾਤਾ। ਠੰਡੇ ਬੁਰਜ ਵਿੱਚ ਜਦੋਂ ਇਹ ਖਬਰ ਹੋਈ, ਸੁਣਦੇ ਸਾਰ ਹੀ ਬਣੀ ਗਮਗੀਨ ਮਾਤਾ। ਦੂਰ ਪੋਤੇ ਨਿਆਣੇ ਨਾ ਚਲੇ ਜਾਵੇਂ, ਐਸੀ ਹੋ ਗਈ ਸੋਗ ਵਿੱਚ ਲੀਨ ਮਾਤਾ। ਤੇਰਾਂ ਪੋਹ ਸਤਾਰਾਂ ਸੌ ਇਕਾਹਠ ਸੰਮਤ ਆਜ਼ਾਦ ਹੋ ਗਈ ਮੌਤ ਅਧੀਨ ਮਾਤਾ। ਅਰਸ਼ੀ ਪ੍ਰੀਤਮਾ ਜੀ ਨਹੀਂ ਭੁੱਲ ਸਕਦੀ, ਮਿਲੀ ਕੌਮ ਨੂੰ ਆਬੇ ਹਯਾਤ ਮੇਰੀ, ਮਿਲੀ ਕੌਮ ਨੂੰ ਆਬੇ ਹਯਾਤ ਤੇਰੀ। ਪਿਤਾ ਚਾਂਦਨੀ ਚੌਂਕ ਨੂੰ ਤੋਰ ਦਿੱਤਾ, ਨੌ ਸਾਲ ਚ ਏਡੀ ਸਜਾਤ ਤੇਰੀ। ਚਿਣੇ ਪੁੱਤਰ ਦੀਵਾਰ ਦੇ ਵਿੱਚ ਜਿੰਦਾ, ਮਾਇਆ ਨਾਜ਼ ਮਾਂ ਪਾਈ ਵਫਾਤ ਤੇਰੀ। ਮੋਏ ਪੁੱਤਾਂ ਨੂੰ ਪਿਆਰ ਵੀ ਨਹੀਂ ਦਿੱਤਾ, ਜੰਗਲ ਵਿੱਚ ਜਾ ਗੁਜ਼ਰਦੀ ਰਾਤ ਤੇਰੀ। ਇੱਕ ਹੋਰ ਕਮਾਲ ਦੀ ਗੱਲ ਦੇਖੀ, ਅੱਗੋਂ ਪੰਥ ਨੂੰ ਹੋਣ ਨਹੀਂ ਜੁਦਾ ਦਿੱਤਾ। ਗੁਰੂ ਗ੍ਰੰਥ ਨੂੰ ਮੰਨਣਾ ਹੁਕਮ ਦੇ ਕੇ ਦੁਨੀਆ ਫਾਨੀ ਨੂੰ ਅਲਵਿਦਾ ਕੀਤਾ, ਦੁਨੀਆ ਫਾਨੀ ਨੂੰ ਅਲਵਿਦਾ।
Very good.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸੋਹਣਾ ਸਾਰਾ ਇਤਿਹਾਸ ਜੋ ਹੈ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਪਰੋਇਆ ਹੈ। ਸੋ ਹੁਣ ਮੈਂ ਬੇਨਤੀ ਕਰਾਂ ਮਹਿੰਦਰ ਸਿੰਘ ਜੀ ਗੋਸਲ ਆਪਣੀ ਰਚਨਾ ਲੈ।